ਕੈਨੇਡਾ ਗਈ ਪਤਨੀ ਨੇ ਪਤੀ ਨੂੰ ਵਿਦੇਸ਼ ਬੁਲਾਉਣ ਤੋਂ ਕੀਤਾ ਇਨਕਾਰ ਤਾਂ ਲੜਕੇ ਦੇ ਦਾਦੇ ਨੇ ਨਹਿਰ ਵਿੱਚ ਛਾਲ ਮਾਰ ਕੇ ਕੀਤੀ ਆਤਮ ਹੱਤਿਆ। ਲੜਕੀ ਅਤੇ ਉਸਦੇ ਮਾਤਾ-ਪਿਤਾ ਸਮੇਤ ਛੇ ਲੋਕਾਂ ਤੇ ਹੋਇਆ ਮਾਮਲਾ ਦਰਜ। ਕੈਨੇਡਾ ਗਈ ਪਤਨੀ ਨੇ ਪਤੀ ਨੂੰ ਵਿਦੇਸ਼ ਬੁਲਾਉਣ ਤੋਂ ਇਨਕਾਰ ਕਰ ਦਿੱਤਾ। ਲੜਕੇ ਦੇ ਦਾਦੇ ਵੱਲੋਂ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਏ ਜਾਣ ਤੇ ਵਿਦੇਸ਼ ਵਿੱਚ ਰਹਿੰਦੀ ਨੂੰਹ, ਉਸਦੇ ਮਾਤਾ-ਪਿਤਾ ਸਮੇਤ ਛੇ ਵਿਅਕਤੀਆਂ ਖਿਲਾਫ ਥਾਣਾ ਸਰਹਿੰਦ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਜਸਵੀਰ ਸਿੰਘ ਨੇ ਦੱਸਿਆ ਕਿ ਦਵਿੰਦਰ ਸਿੰਘ ਪੁੱਤਰ ਲੇਟ ਸੁੱਚਾ ਸਿੰਘ ਵਾਸੀ ਪਿੰਡ ਮੰਡੋਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਪੰਜ ਭੈਣਾਂ ਦਾ ਭਰਾ ਹੈ। ਉਸ ਦੀ ਛੋਟੀ ਭੈਣ ਪਰਮਜੀਤ ਕੌਰ, ਜੋ ਕਿ ਪਿੰਡ ਖਾਨਪੁਰ ਵਿਖੇ ਦਲਬੀਰ ਸਿੰਘ ਨਾਲ ਅਤੇ ਛੋਟੀ ਭੈਣ ਕਰਮਜੀਤ ਕੌਰ ਵਾਸੀ ਬੱਸੀ ਪਠਾਣਾ ਨਾਲ ਸ਼ਾਦੀਸ਼ੁਦਾ ਹੈ। ਛੋਟੇ ਭਰਾ ਹਰਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ ਅਤੇ ਛੋਟੇ ਭਰਾ ਸੰਦੀਪ ਸਿੰਘ ਹੈ। ਉਹ ਸਾਰੇ ਸ਼ਾਦੀਸ਼ੁਦਾ ਹਨ ਅਤੇ ਵੱਖ-ਵੱਖ ਜਗ੍ਹਾ ਤੇ ਰਹਿੰਦੇ ਹਨ। ਉਸ ਦੇ ਪਿਤਾ ਸ਼ੂਗਰ ਦੇ ਮਰੀਜ਼ ਹਨ ਅਤੇ ਇਸ ਕਰਕੇ ਉਹਨਾਂ ਦੀਆਂ ਲੱਤਾਂ ਗੋਡਿਆਂ ਤੋਂ ਥੱਲੇ ਕੱਟੀਆਂ ਹੋਈਆਂ ਹਨ। ਇਸ ਲਈ ਉਹ ਇਲੈਕਟ੍ਰੋਨਿਕ ਹੈਂਡੀਕੈਪਟ ਸਕੂਟਰੀ ਤੇ ਕਿਸੇ ਕੰਮ ਕਾਰ ਲਈ ਜਾਂਦੇ ਹਨ। ਦਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਸਾਂਢੂ ਰਜਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਪਿੰਡ ਰਸੀਦਪੁਰ, ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਨੇ ਉਹਨਾਂ ਨੂੰ ਦੱਸਿਆ ਕਿ ਉਸ ਦੇ ਜਾਣਕਾਰ ਪਿਆਰਾ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਭੜਕੇ ਰੋਡ ਚਮਕੌਰ ਸਿੰਘ ਦੀ ਦੋਹਤੀ ਹਰਸਿਮਰਨ ਕੌਰ ਪੁੱਤਰੀ ਤਰਲੋਚਨ ਸਿੰਘ ਵਾਸੀ ਪਿੰਡ ਖਿਜਰਬਾਦ, ਤਹਿਸੀਲ ਖਰੜ, ਮੋਹਾਲੀ ਦੇ ਆਈਲਟਸ ਕਰਕੇ ਬੈਂਡ ਆਏ ਹਨ, ਜੋ ਕਿ ਹਰਸਿਮਰਤ ਕੌਰ ਕੈਨੇਡਾ ਜਾਣਾ ਚਾਹੁੰਦੀ ਆ, ਪਰ ਉਹਨਾਂ ਕੋਲ ਕੈਨੇਡਾ ਜਾਣ ਲਈ ਪੈਸੇ ਨਹੀਂ ਹਨ। ਜੇਕਰ ਉਹ ਕੈਨੇਡਾ ਜਾਣ ਦਾ ਖਰਚਾ ਕਰਨਗੇ ਤਾਂ ਹਰਸਿਮਰਨ ਕੌਰ ਉਹਨਾਂ ਦੇ ਘਰ ਦੀ ਨੂੰਹ ਬਣ ਸਕਦੀ ਹੈ। ਫਿਰ ਰਜਿੰਦਰ ਸਿੰਘ ਨੇ ਹਰਸਿਮਰਤ ਕੌਰ ਦੀ ਮਾਤਾ ਕਰਮਜੀਤ ਕੌਰ, ਪਿਤਾ ਤਰਲੋਚਨ ਸਿੰਘ, ਚਾਚਾ ਪਿਆਰਾ ਸਿੰਘ ਆਦਿ ਹੋਰਾਂ ਨਾਲ ਰਿਸ਼ਤੇ ਦੀ ਗੱਲਬਾਤ ਸ਼ੁਰੂ ਕੀਤੀ। ਇਸ ਤੋਂ ਬਾਅਦ ਉਸਦੇ ਭਰਾ ਹਰਦੀਪ ਸਿੰਘ ਦੇ ਪੁੱਤਰ ਜਸ਼ਨਪ੍ਰੀਤ ਸਿੰਘ ਦੀ ਸ਼ਾਦੀ ਹਰਸਿਮਰਤ ਕੌਰ ਨਾਲ ਸਤਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਕਰ ਦਿੱਤੀ ਗਈ। ਉਸ ਤੋਂ ਬਾਅਦ ਹਰਸਿਮਰਤ ਕੌਰ ਨੂੰ ਪ੍ਰੇਮਜੀਤ ਕੌਰ ਵੱਲੋਂ ਤੀਹ ਲੱਖ ਰੁਪਏ ਖਰਚ ਕੇ ਕੈਨੇਡਾ ਭੇਜ ਦਿੱਤਾ ਗਿਆ। ਵਿਦੇਸ਼ ਜਾ ਕੇ ਹਰਸਿਮਰਤ ਕੌਰ ਨੇ ਸਾਡੇ ਪਰਿਵਾਰ ਨਾਲੋਂ ਸੰਪਰਕ ਤੋੜ ਦਿੱਤਾ। ਫਿਰ ਹਰਸਿਮਰਤ ਕੌਰ ਦੇ ਪਰਿਵਾਰਕ ਮੈਂਬਰਾਂ ਅਤੇ ਹੋਰ ਰਿਸ਼ਤੇਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਹਰਸਿਮਰਤ ਕੌਰ ਤੁਹਾਡੇ ਲੜਕੇ ਨੂੰ ਵਿਦੇਸ਼ ਨਹੀਂ ਲੈ ਕੇ ਜਾਵੇਗੀ, ਜਿਸ ਕਰਕੇ ਸੁੱਚਾ ਸਿੰਘ ਪਰੇਸ਼ਾਨ ਰਹਿਣ ਲੱਗ ਪਏ ਅਤੇ ਕਹਿਣ ਲੱਗ ਗਏ ਕਿ ਹਰਸਿਮਰਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਸਾਡੇ ਨਾਲ ਧੋਖਾ ਕੀਤਾ। ਫਿਰ ਉਸਦੇ ਪਿਤਾ ਸੁੱਚਾ ਸਿੰਘ ਨੇ ਬੀਤੀ ਦਿਨੀ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਉਸਦੇ ਪਿਤਾ ਸੁੱਚਾ ਸਿੰਘ ਦੀ ਲਾਸ਼ ਭਾਖੜਾ ਨਹਿਰ ਨਰਵਾਣਾ ਬ੍ਰਾਂਚ ਨੇੜਿਓਂ ਪੁਲ ਨਹਿਰ ਜੈ ਨਗਰ, ਤਹਿਸੀਲ ਰਾਜਪੁਰਾ, ਪਟਿਆਲਾ ਤੋਂ ਮਿਲੀ ਹੈ। ਦਵਿੰਦਰ ਸਿੰਘ ਦੇ ਬਿਆਨਾਂ ਦੇ ਲੜਕੀ ਹਰਸਿਮਰਤ ਕੌਰ ਅਤੇ ਮਾਤਾ ਕਰਮਜੀਤ ਕੌਰ, ਪਿਤਾ ਤਰਲੋਚਨ ਸਿੰਘ ਤੇ ਚਾਚਾ ਗੁਰਪ੍ਰੀਤ ਸਿੰਘ, ਪਿਆਰਾ ਸਿੰਘ ਅਤੇ ਕੁਲਵਿੰਦਰ ਸਿੰਘ ਖਿਲਾਫ ਆਈਪੀਸੀ ਦੀ ਧਾਰਾ ਤਿੰਨ ਸੌ ਛੇ ਅਤੇ ਇੱਕ ਸੌ ਵੀਹ ਬੀ ਤਹਿਤ ਥਾਣਾ ਸਰਹਿੰਦ ਵਿਖੇ ਮਾਮਲਾ ਦਰਜ ਕਰ ਲਿਆ ਗਿਆ। ਮ੍ਰਿਤਕ ਸੁੱਚਾ ਸਿੰਘ ਦੀ ਲਾਸ਼ ਦਾ ਸਿਵਲ ਹਸਪਤਾਲ ਪੋਸਟਮਾਰਟਮ ਕੀਤਾ ਜਾ ਰਿਹਾ ਹੈ।
ਜੀ ਕੀ ਨਾਮ ਆ ਤੇ ਤੁਹਾਡੇ ਕੀ ਲੱਗਦੇ ਸੀ ਜੀ?
ਮੇਰਾ ਨਾਮ ਜੀ ਸੰਦੀਪ ਸਿੰਘ। ਮੇਰੇ ਭਤੀਜਾ ਸੀਗੇ ਜਿਹੜੇ ਅਸੀਂ ਉਹ ਕੀਤਾ ਸੀਗਾ, ਵਿਦੇਸ਼ ਜਾ ਰਹੇ ਸੀ, ਉਹਦੀ ਬਹੂ ਦੀ, ਉਹ ਅਸੀਂ ਸਾਡੀ ਭਤੀਜ ਨੂੰਹ ਸੀਗੀ ਮੇਰੀ, ਅਤੇ ਉਹਨੇ ਸਾਡੇ ਨਾਲ ਅਸੀਂ ਦੋ ਚੌਦਾਂ ਹਜ਼ਾਰ ਦੋ ਚੌਦਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਉਹਦੀ ਮੈਰਿਜ ਕਰੀ ਸੀਗੀ ਸਾਡੇ ਬੱਚੇ ਨਾਲ ਉਹਨਾਂ ਨੇ।
ਕਿਹੜੇ ਪਿੰਡ ਕੀਤੀ ਸੀ, ਕਿੱਥੇ ਗਈ ਸੀ ਬਰਾਤ?
ਇਹ ਖਿਜਰਾਬਾਦ ਗਈ ਸੀ ਜੀ, ਆਪਣੇ ਕੁਰਾਲੀ ਤੋਂ ਪੰਦਰਾਂ ਕਿਲੋਮੀਟਰ ਪੈਂਦਾ ਬਲਾਕ ਮਾਜਰੀ ਕੋਲ ਨੂੰ ਖਿਜਰਾਬਾਦ ਪਿੰਡ।
ਕਿਵੇਂ ਕੀ ਕੀ ਨਾਮ ਸੀ ਲੜਕੀ ਦੇ ਪਿਤਾ ਦਾ?
ਤਰਲੋਚਨ ਸਿੰਘ ਬਿੱਟੂ, ਉਹਨਾਂ ਦੀ ਫੋਟੋਗ੍ਰਾਫਰ ਦੀ ਦੁਕਾਨ ਆ। ਅਤੇ ਅਸੀਂ ਉੱਥੇ ਬਰਾਤ ਲੈ ਕੇ ਵੀਹ ਬੰਦੇ ਅਤੇ ਵੀਹ ਬੰਦੇ ਹੀ ਚੁੰਨੀ ਚੜ੍ਹਾ ਕਰਕੇ ਲੈ ਕੇ ਆਏ ਸੀਗੇ ਉਹਨਾਂ ਦਾ। ਅਤੇ ਜਦੋਂ ਬੱਤੀ ਤੇਤੀ ਦਿਨ ਸਾਡੇ ਕੋਲ ਰਹੀ ਆ ਬਹੂ ਉਰੇ ਕੁੜੀ ਉਹ, ਅਤੇ ਉਸ ਤੋਂ ਬਾਅਦ ਅਸੀਂ ਉਹ ਕੈਨੇਡਾ ਨੂੰ ਜਹਾਜ਼ ਚੜ੍ਹਾ ਤੀ ਅਤੇ ਉੱਥੇ ਦੋ ਕੁ ਮਹੀਨੇ ਫਿਰ ਸਾਡੇ ਉੱਥੇ ਰਹੀ ਆ। ਦੋ ਕੁ ਮਹੀਨੇ ਸਾਡੇ ਨਾਲ ਵਧੀਆ ਗੱਲਬਾਤ ਕਰਦੀ ਰਹੀ ਆ। ਅਸੀਂ ਚਲੋ ਗੱਲ ਤਾਂ ਉਹ ਰੁੱਖੇਪਨ 'ਚ ਕਰਦੀ ਸੀਗੀ, ਫਿਰ ਵੀ ਅਸੀਂ ਉਹ ਚੱਲ ਸਾਨੂੰ ਐਂ ਤੀ ਵੀ ਚਲੋ ਬੱਚੇ ਦਾ ਮਾਇੰਡ ਹੁੰਦਾ ਕੁਛ ਇੱਦਾਂ ਦਾ ਹੀ, ਵੀ ਕੋਈ ਗੱਲ ਨਹੀਂ, ਕਈ ਵਾਰ ਨਹੀਂ ਵੀ ਦਿਲ ਲੱਗਦਾ ਹੈਗਾ ਬਾਹਰ ਗਏ ਦਾ। ਚਲੋ ਅਸੀਂ ਕੋਈ ਗੱਲ ਨਹੀਂ, ਅਸੀਂ ਇਹੀ ਗੱਲ ਸੋਚੀ ਗਏ ਵੀ ਚਲੋ ਬੱਚਾ ਤਾਂ ਕਰਕੇ ਨਹੀਂ ਗੱਲ ਸਹੀ ਤਰੀਕੇ ਨਾਲ ਕਰਦਾ ਹੈਗਾ। ਅਤੇ ਉਸ ਤੋਂ ਬਾਅਦ ਸਾਡੇ ਨਾਲ ਫਿਰ ਉਹਨੇ ਹੌਲੀ ਹੌਲੀ ਗੱਲ ਕਰਨੀ ਘਟਾ ਦਿੱਤੀ ਸਾਰੀ। ਚਲੋ ਸਾਡੇ ਭਾਬੀ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਵੀ ਭਾਈ ਕੀ ਗੱਲ ਆ। ਫਿਰ ਕੁੜੀ ਦੇ ਮਾਂ ਪਿਓ ਨਾਲ ਵੀ ਗੱਲਬਾਤ ਕੀਤੀ ਇਸੇ ਮਸਲੇ ਪਿੱਛੇ ਵੀ ਕੀ ਚੱਕਰ ਕੀ ਆ, ਉਹ ਉਹ ਸਾਨੂੰ ਕੋਈ ਰਾਹ ਨਹੀਂ ਦੇ ਰਹੇ। ਫਿਰ ਅਸੀਂ ਉਹਨਾਂ ਨੂੰ ਇਹ ਵੀ ਗੱਲ ਕਹੀ, ਉਹ ਸਾਨੂੰ ਕੁੜੀ ਦਾ ਪਿਓ ਕਹਿੰਦਾ ਕਰੇ ਵੀ ਚਲੋ ਤੁਸੀਂ ਇੱਦਾਂ ਕਰੋ, ਆਪਣੇ ਬੱਚੇ ਦੀ ਤਿਆਰੀ ਕਰੋ, ਵੀ ਤੁਸੀਂ ਆਪਣੀਆਂ ਫੋਟੋਆਂ ਵਗੈਰਾ ਦਾ ਇੰਤਜ਼ਾਮ ਕਰੋ ਨਾ, ਉੱਥੇ ਫਾਈਲ ਦਾ ਉਹ ਕਰੋ ਤਿਆਰੀ। ਅਤੇ ਸਾਨੂੰ ਅਸੀਂ ਉਹਨਾਂ ਨੂੰ ਜਦੋਂ ਵੀ ਕਹਿੰਦੇ ਸੀਗੇ ਵੀ ਚਲੋ ਤੁਸੀਂ ਐਂ ਕਰੋ ਵੀ ਸਾਨੂੰ ਫੋ ਫੋਟੋਆਂ ਦੇਵੋ ਜੋ ਮੈਰਿਜ ਦੀਆਂ ਨੇ, ਵੀ ਅਸੀਂ ਉੱਥੇ ਲਾਉਣੀਆਂ ਨੇ। ਉੱਥੇ ਜਦੋਂ ਕੁੜੀ ਬਾਹਰ ਜਾਂਦਾ ਬੱਚਾ ਕੋਈ ਵੀ ਕਿਸੇ ਦਾ ਮੁੰਡਾ, ਅਤੇ ਉਹ ਤੁਹਾਨੂੰ ਪਤਾ ਉਹਦਾ ਰਿਕਾਰਡ ਚਾਹੀਦਾ ਹੁੰਦਾ, ਫੋਟੋਗ੍ਰਾਫੀ ਵਗੈਰਾ, ਰਿਕਾਰਡਿੰਗ ਵਗੈਰਾ, ਜੋ WhatsApp 'ਤੇ ਚੈਟ ਵਗੈਰਾ, ਉਹ ਫਿਰ ਸਾਡੇ ਕੋਲ ਹੈ ਨਹੀਂ ਸੀ। ਅਸੀਂ ਉਹਨਾਂ ਨੂੰ ਬਥੇਰਾ ਜ਼ੋਰ ਲਾਇਆ ਵੀ ਸਾਡੇ ਕੋਲ ਫੋਟੋ ਨਹੀਂ ਆ। ਫੋਟੋਆਂ ਵੀ ਸਾਨੂੰ ਇਹੀ ਕਹਿੰਦੇ ਰਹੇ ਵੀ ਸਾਡਾ ਲੈਪਟਾਪ ਖਰਾਬ ਹੋ ਗਿਆ। ਜਦੋਂ ਲੈਪਟਾਪ ਬਾਰੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਸਰਦਾਰ ਜੀ, ਵੀ ਲੈਪਟਾਪ ਜੇ ਖਰਾਬ ਹੋਇਆ ਤਾਂ ਕੋਈ ਗੱਲ ਨਹੀਂ, ਵੀ ਜਿੰਨੇ ਪੈਸੇ ਲੱਗਣਗੇ ਲਾ ਦਿਓ, ਵੀ ਮੈਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ ਮੈਂ ਦੇ ਦੂੰਗਾ, ਠੀਕ ਆ, ਆਪਣੇ ਕੋਲ ਵੀ ਲੈਪਟਾਪ ਠੀਕ ਕਰਵਾ ਲਓ, ਵੀ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ ਦੋਨਾਂ ਧਿਰਾਂ ਦੀ ਦਾ ਆਪਣੀ ਦਾ।
ਫਿਰ ਸੁੱਚਾ ਸਿੰਘ ਜਿਹੜੇ ਕਿ ਅਹ, ਕਿਵੇਂ ਕੀ ਕਾਰਨ ਰਿਹਾ ਕਿ ਉਹਨਾਂ ਦੀ ਨੂੰ ਖੁਦਕੁਸ਼ੀ ਕਰਨੀ ਪਈ?
ਉਹ ਬਸ ਇਸੇ ਟੈਨਸ਼ਨ 'ਚ ਰਹਿੰਦੇ ਸੀਗੇ, ਉਹ ਟੈਨਸ਼ਨ 'ਚ ਇਸੇ 'ਚ ਰਹਿੰਦੇ ਸੀਗੇ ਵੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਫਾਦਰ ਸੀਗੇ ਸੁੱਚਾ ਸਿੰਘ, ਅਤੇ ਉਹਨਾਂ ਨੂੰ ਬਸ ਇਹੀ ਟੈਨਸ਼ਨ ਰਹਿੰਦੀ ਸੀ ਵੀ ਉਹਨਾਂ ਨੇ ਵੀ ਮੇਰੀ ਵੀ ਨਹੀਂ ਮੰਨੀ, ਮੇਰੇ ਡੈਡੀ ਦੀ। ਉਹਨਾਂ ਨੇ ਵੀ ਬਹੁਤ ਉਹਨਾਂ ਨੂੰ ਹੱਥ ਜੋੜੇ, ਕੁੜੀ ਦੇ ਫਾਦਰ ਨੂੰ, ਕੁੜੀ ਦੇ ਚਾਚੇ ਨੂੰ, ਵੀ ਤੁਸੀਂ ਇੱਦਾਂ ਨਾ ਕਰੋ, ਤੁਹਾਡੇ ਨਾਲ ਧੋਖਾ ਵੀ ਦੇਖੋ ਇੱਦਾਂ ਚੰਗਾ ਨਹੀਂ ਹੁੰਦਾ ਗਾ। ਵੀ ਮੇਰਾ ਤਾਂ ਸਾਲ ਪਹਿਲਾਂ ਬੇਟਾ ਵੀ ਮਰ ਲਿਆ, ਆਹ ਕੁਛ ਮਹੀਨੇ ਪਹਿਲਾਂ ਮਰਿਆ ਸੀਗਾ, ਉਸ ਟਾਈਮ ਡੈਥ ਹੋਈ ਸੀ ਬ੍ਰਦਰ ਦੀ।
ਕੀ ਜਿਹਦੇ ਨਾਲ ਮੈਰਿਜ ਹੋਈ ਸੀ ਲੜਕੇ ਦਾ ਕੀ ਨਾਂ ਸੀ?
ਉਹਦਾ ਨਾਮ ਜਸ਼ਨਪ੍ਰੀਤ ਸਿੰਘ।
ਉਹਦੇ ਪਿਤਾ ਜੀ?
ਹਰਦੀਪ ਸਿੰਘ ਸੋਹੀ।
ਉਹ ਹੈ ਨਹੀਂ?
ਨਹੀਂ, ਉਹ ਐਕਸਪਾਇਰ ਹੋ ਗਏ ਸੀਗੇ ਛੇ ਕੁ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ।
ਅੱਛਾ।
ਉਹ ਚੌ ਆਪਣੇ ਹੋ ਗਈ ਸੀ ਇੱਕ ਸਤੰਬਰ, ਇੱਕ ਨਵੰਬਰ ਨੂੰ ਡੈਥ ਹੋਈ ਸੀਗੀ ਉਹਨਾਂ ਦੀ, ਅਤੇ ਕੁਝ ਦਿਨ ਫਿਰ ਕੁਛ ਮਹੀਨੇ ਪਹਿਲਾਂ ਹੀ ਡੈਥ ਹੋਈ ਸੀਗੀ। ਉਹ ਸਾਡੇ ਕੋਲ ਚਲੋ ਇੱਕਣਾ ਕਰਕੇ ਰਿਸ਼ਤਾ ਆ ਗਿਆ ਸੀਗਾ ਵੀ ਚਲੋ ਘਰ ਦਾ ਮਾਹੌਲ ਚੇਂਜ ਹੋ ਜੂਗਾ, ਬੱਚਿਆਂ ਦਾ ਵੀ ਦਿਲ ਲੱਗ ਜੂਗਾ, ਵੀ ਚਲੋ ਅਸੀਂ ਤਾਂ ਇਸ ਮਸਲੇ ਪਿੱਛੇ ਹਾਮੀ ਭਰ ਬੈਠੇ ਸੀਗੇ। ਅਸੀਂ ਕੋਈ ਉਹਨਾਂ ਪਿੱਛੇ ਕੋਈ ਪੁੱਛ ਗਿੱਛ ਵੀ ਨਹੀਂ ਕਰੀ।
ਵੀ ਚਲੋ ਕੋਈ ਗੱਲ ਨਹੀਂ।
ਕੀ ਕੀ ਜਿਨ੍ਹਾਂ ਖਿਲਾਫ ਮਾਮਲਾ ਦਰਜ ਕਿਸੇ ਪੁਲਿਸ ਨੇ ਕੀਤਾ, ਪੁਲਿਸ ਨੇ ਕਿਸੇ ਨੇ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਦੇ ਛੇ ਛੇ ਦੇ ਖਿਲਾਫ ਹੈ ਜੀ। ਹੁਣ ਕੁੜੀ ਦੇ ਫਾਦਰ ਸਾਹਿਬ ਚੱਕੇ ਹੋਏ ਨੇ ਸਰਹੰਦ ਥਾਣੇ ਦੇ ਵਿੱਚ ਉਹ, ਅਤੇ ਬਾਕੀ ਉਹਨਾਂ ਨੂੰ ਚੱਕਣ ਜਾਣਾ ਅਜੇ। ਸਾਨੂੰ ਤਾਂ ਹੁਣ ਇਹੀ ਹੈ ਜੀ, ਚਲੋ ਅਸੀਂ ਕਰਜ਼ਾ ਚੱਕ ਕੇ ਬਹੂ ਬਾਹਰ ਭੇਜੀ ਸੀਗੀ, ਠੀਕ ਹੈ ਜੀ, ਕੁਛ ਪੈਸੇ ਚਲੋ ਸਾਡੇ ਬ੍ਰਦਰ ਨੇ ਵੀ ਇਨਵੈਸਟ ਕੀਤੇ ਹੋਏ ਸੀਗੇ। ਸਾਨੂੰ ਤਾਂ ਇਹੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੋ ਵੀ ਹੈਗਾ ਜੀ।
ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਜੀ।
ਤੁਹਾਡਾ ਨਾਮ ਕੀ ਹੈ? ਕੀ ਨਾਮ ਤੇਰਾ?
ਮੇਰਾ ਨਾਮ ਜਸਪ੍ਰੀਤ ਕੌਰ ਆ।
ਕੀ ਹੋਇਆ ਜਿਵੇਂ ਤੁਹਾਡੇ ਦਾਦਾ ਜੀ ਨੇ ਖੁਦਕਸ਼ੀ ਕਰਨੀ ਪਈ, ਕੀ ਹੋ ਗਿਆ ਐਸਾ?
ਮੇਰੇ ਫਾਦਰ ਦੀ ਡੈਥ ਹੋ ਗਈ ਸੀ ਇੱਕ ਨਵੰਬਰ ਨੂੰ ਅਤੇ ਉਹਨਾਂ ਦੀ ਡੈਥ ਤੋਂ ਬਾਅਦ ਛੇ ਦੋ ਹਜ਼ਾਰ ਬਾਈ ਨੂੰ, ਅਤੇ ਉਹ ਤੋਂ ਬਾਅਦ ਡੈਥ ਤੋਂ ਬਾਅਦ ਚਲੋ ਸਾਨੂੰ ਇਹ ਸੀ ਕਿ ਘਰ ਦਾ ਮਾਹੌਲ ਚੇਂਜ ਹੋਊਗਾ ਅਤੇ ਵੀਰ ਜੀ ਦੀ ਅਸੀਂ ਮੈਰਿਜ ਕਰ ਮਤਲਬ ਰਿਸ਼ਤਾ ਵਗੈਰਾ ਆਇਆ ਸਾਡੇ ਕੋਲ।
ਇੱਕ ਨਵੰਬਰ ਦੋ ਹਜ਼ਾਰ ਤੇਈ ਬਾਈ।
ਰਿਸ਼ਤਾ ਆਉਣ ਤੋਂ ਬਾਅਦ ਚਲੋ ਅਸੀਂ ਮੈਰਿਜ ਵਗੈਰਾ ਉਹ ਕਰੀ। ਸਾਨੂੰ ਚਲੋ ਉਹਨਾਂ ਨੇ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਸਾਰਾ ਕੁਛ ਕਰਾਂਗੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਸਾਡੇ ਫਾਦਰ ਦੀ ਡੈਥ ਹੋ ਗਈ, ਸਾਡੇ ਸਿਰ 'ਤੇ ਕੋਈ ਇਹ ਉਹ ਨਹੀਂ ਹੈਗਾ। ਚਲੋ ਫਿਰ ਵੀ ਇਹਨਾਂ ਨੂੰ ਅਸੀਂ ਉਹ ਕਰਿਆ, ਕਰਜ਼ਾ ਵਗੈਰਾ ਚੱਕਿਆ, ਜੋ ਕੁਛ ਪੈਸੇ ਸੀਗੇ ਪਾਪਾ ਨੇ ਜੋੜੇ ਹੋਏ ਸੀ ਉਹ ਰੱਖੇ। ਉਸ ਤੋਂ ਬਾਅਦ ਕਰਕੇ ਚਲੋ ਉਹਨੂੰ ਕੁੜੀ ਨੂੰ ਬਾਹਰ ਭੇਜਤਾ। ਭੇਜਣ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਜਦੋਂ ਗੱਲਬਾਤ ਨਹੀਂ ਕੀਤੀ ਹੈਗੀ ਤਾਂ ਬਹੁਤ ਜ਼ਿਆਦਾ ਟੈ ਸਾਰੇ ਟੈਨਸ਼ਨ 'ਚ ਰਹਿਣ ਲੱਗ ਗਏ। ਵੀਰ ਜੀ ਵੀ ਬਹੁਤ ਜ਼ਿਆਦਾ ਉਹ ਕਰਨ ਲੱਗ ਗਏ ਕਿ ਇਹ ਤਾਂ ਸਾਡੇ ਨਾਲ ਜਮਾਂ ਹੀ ਨਹੀਂ ਗੱਲਬਾਤ ਕਰ ਰਹੇ। ਉਹਨਾਂ ਨਾਲ ਗੱਲਬਾਤ ਵੀ ਕੀਤੀ ਕਿ ਚਲੋ ਸਾਡੇ ਨਾਲ ਗੱਲਬਾਤ ਕਰੋ, ਕਰਾਓ ਕੁੜੀ ਦੀ, ਉਹ ਮੰਨੇ ਨਹੀਂ ਹੈਗੇ। ਕਹਿੰਦੇ ਸਾ ਸਾਡੀ ਕੁੜੀ ਦਾ ਤਾਂ ਜੀਅ ਨਹੀਂ ਕਰਦਾ, ਬਸ ਉਹ ਇਹੀ ਕਹੀ ਜਾਂਦੇ ਸੀ ਹਰੇਕ ਨੂੰ। ਉਸ ਤੋਂ ਬਾਅਦ ਜਦੋਂ ਦਾਦਾ ਜੀ ਉਹਨਾਂ ਨੇ ਵੀ ਬਹੁਤ ਗੱਲਬਾਤ ਕੀਤੀ, ਦਾਦਾ ਜੀ ਨੇ ਕਿਹਾ ਕਿ ਹੈ ਨਾ ਇਹ ਪਹਿਲਾਂ ਹੀ ਵਿਚਾਰੇ ਉਹ ਨੇ, ਸਾਡੇ ਤਾਂ ਪਹਿਲਾਂ ਹੀ ਨਹੀਂ ਹੈਗਾ ਪੁੱਤ, ਇੰਨੇ ਮਹੀਨੇ ਹੋ ਗਏ ਕਿ ਡੈਥ ਹੋਈ ਨੂੰ। ਉਹਨਾਂ ਦੀ ਵੀ ਨਹੀਂ ਸੁਣੀ ਹੈਗੀ। ਉਹਨਾਂ ਦੀ ਟੈਨਸ਼ਨ ਕਰਕੇ ਤਾਂ ਉਹਨਾਂ ਨੇ ਉਹ ਕਰ ਲਿਆ, ਖੁਦਕੁਸ਼ੀ ਕੀਤੀ ਆ। ਪਰ ਸਾਨੂੰ ਤਾਂ ਇਹੀ ਪ੍ਰਸ਼ਾਸਨ ਤੋਂ ਇਹੀ ਚਾਹੀਦਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ।